ਦੇਸ਼ ਤੇ ਜਾਨ ਨਿਛਾਵਰ ਕਰਨ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਤਿਰੰਗਾ ਝੰਡਾ ਫਹਿਰਾਉਣ ਦਾ ਹੋਵੇ ਅਧਿਕਾਰ, ਸੰਜੀਵ ਠਾਕੁਰ। ਅੰਤਰਰਾਸ਼ਟਰੀ ਹਿੰਦੂ ਸੇਵਾ ਸੰਘ ਪੰਜਾਬ ਦੇ ਪ੍ਰਧਾਨ, ਆਵਾਜ਼ੇ ਆਵਾਮ, ਹਿੰਦੂ ਹਿੱਤਾਂ ਦੀ ਪੁਰਜ਼ੋਰ ਆਵਾਜ਼ ਉਠਾਉਣ ਵਾਲੀ ਅਜ਼ੀਮ ਸ਼ਖਸੀਅਤ ਆਰਟੀਆਈ ਐਕਟਿਵਿਸਟ ਸੰਜੀਵ ਠਾਕੁਰ ਨੇ ਅੱਜ ਜੰਮੂ ਕਸ਼ਮੀਰ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਚਲਦੀ ਕਾਰ ਵਿੱਚ ਵੇਬ ਵਾਰਤਾ ਨਿਊਜ਼ ਏਜੰਸੀ ਤੇ ਹੋਰ ਮੌਜੂਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜੰਮੂ ਕਸ਼ਮੀਰ ਵਿੱਚ ਅੱਤਵਾਦ ਨੂੰ ਖਤਮ ਕਰਨ ਲਈ ਕੇਂਦਰ ਸਰਕਾਰ ਨੂੰ ਸਖਤ ਕਦਮ ਚੁੱਕਣੇ ਹੋਣਗੇ। ਉਹਨਾਂ ਬੜੀ ਹੀ ਤਲਖੀ ਨਾਲ ਕਿਹਾ ਕਿ ਪਾਕਿਸਤਾਨ ਨੂੰ ਤਗੜਾ ਸਬਕ ਸਿਖਾਇਆ ਜਾਣਾ ਚਾਹੀਦਾ ਹੈ। ਉਹਨਾਂ ਆਖਿਆ ਕਿ ਛੋਟਾ ਜਿਹਾ ਦੇਸ਼ ਇਜ਼ਰਾਈਲ ਆਪਣੇ ਰਾਸ਼ਟਰੀ ਹਿੱਤਾਂ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ, ਪਰ ਹਿੰਦੁਸਤਾਨ ਤਾਂ ਬਹੁਤ ਹੀ ਸ਼ਕਤੀਸ਼ਾਲੀ ਦੇਸ਼ ਹੈ। ਉਹਨਾਂ ਕਿਹਾ ਕਿ ਪੂਰਾ ਸੰਸਾਰ ਹੀ ਭਾਰਤ ਦਾ ਲੋਹਾ ਮੰਨ ਰਿਹਾ, ਫਿਰ ਡਰ ਕਿਸ ਚੀਜ਼ ਦਾ? ਸੰਜੀਵ ਠਾਕੁਰ ਨੇ ਕਿਹਾ ਕਿ ਪਾਕਿਸਤਾਨ ਅੱਤਵਾਦੀ ਦੇਸ਼ ਹੈ, ਜੋ ਕਿ ਆਪਣੀ ਇਹਨਾਂ ਨੀਤੀਆਂ ਦੀ ਵਜ੍ਹਾ ਕਾਰਨ ਕੰਗਾਲ ਹੋ ਚੁੱਕਾ ਹੈ, ਪਰ ਆਪਣੀ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਸੰਜੀਵ ਠਾਕੁਰ ਹੋਰਾਂ ਕਿਹਾ ਕਿ ਫੋਰਸਾਂ ਤੇ ਸੁਰੱਖਿਆ ਏਜੰਸੀਆਂ ਦੇਸ਼ ਲਈ ਬਿਹਤਰ ਕੰਮ ਕਰ ਰਹੀਆਂ ਕਰ ਰਹੀਆਂ ਹਨ ਤੇ ਸਾਨੂੰ ਸਾਰਿਆਂ ਨੂੰ ਦੇਸ਼ ਹਿੱਤ ਲਈ ਉਹਨਾਂ ਦਾ ਸਮਰਥਨ ਕਰਨਾ ਚਾਹੀਦਾ ਹੈ। ਉਹਨਾਂ ਆਖਿਆ ਕਿ ਦੇਸ਼ ਦੇ ਹਿੱਤ ਪਹਿਲਾਂ, ਬਾਅਦ ਵਿੱਚ ਸਭ ਕੁਝ। ਸੰਜੀਵ ਠਾਕੁਰ ਹੋਰਾਂ ਪਾਕਿਸਤਾਨ ਨੂੰ ਤਾੜਨਾ ਕੀਤੀ ਕਿ ਸੁਧਰ ਜਾਵੇ, ਨਹੀਂ ਤਾਂ ਪਾਕਿਸਤਾਨ ਨੂੰ ਹਰ ਹੀਲੇ ਨੇਸਤਨਾਬੂਦ ਕਰਕੇ ਉਸ ਦੇ ਹੋਰ ਟੋਟੇ-ਟੋਟੇ ਕੀਤੇ ਜਾਣਗੇ।
ਠਾਕੁਰ, ਅੰਤਰਰਾਸ਼ਟਰੀ ਹਿੰਦੂ ਸੇਵਾ ਸੰਘ ਤੋਂ ਜੰਮੂ ਕਸ਼ਮੀਰ ਦਾ ਪ੍ਰਭਾਰੀ ਹਾਂ। ਪੰਦਰਾਂ ਅਗਸਤ ਦੇ ਬਾਰੇ ਇਹ ਹੈ ਵੀ ਦੇਸ਼ ਵਾਸੀਆਂ ਨੂੰ ਪਹਿਲੇ ਤੇ ਮੇਰੇ ਵੱਲੋਂ ਮੁਬਾਰਕਾਂ ਪੂਰਿਆਂ ਨੂੰ ਔਰ ਸ਼ਹੀਦਾਂ ਨੂੰ ਨਮਨ ਹੈਗਾ। ਸਾਡਾ ਕਹਿਣਾ ਇਹ ਹੈ ਵੀ ਜਿਹੜੇ ਆਪਾਂ ਤਿਰੰਗਾ ਝੰਡੇ ਨੂੰ ਰਲਾਉਂਦੇ ਆ, ਉਹ ਅਧਿਕਾਰ ਜਿਹੜਾ ਸ਼ਹੀਦਾਂ ਦੇ ਮਾਤਾ ਨੂੰ ਜਾਂ ਉਹਨਾਂ ਦੀ ਧਰਮ ਪਤਨੀ ਨੂੰ ਜਾਂ ਉਹਨਾਂ ਦੀ ਭੈਣਾਂ ਨੂੰ ਦੇਣਾ ਚਾਹੀਦਾ ਕਿ ਉਹ ਤਿਰੰਗੇ ਨੂੰ ਦੇਸ਼ ਦੇ ਵਿੱਚ ਰਲਾਉਣ ਔਰ ਉਹ ਉਹਨਾਂ ਦਾ ਹੀ ਅਧਿਕਾਰ ਹੋਣਾ ਚਾਹੀਦਾ। ਦੇਖੋ ਜੀ, ਬੰਗਲਾਦੇਸ਼ ਦਾ ਇਦਾਂ ਹੈ ਜੀ, ਹਿੰਦੂਆਂ ਤੇ ਨਰਸੰਹਾਰ ਹੋ ਰਿਹਾ, ਬਹੁਤ ਤੇਜ਼ੀ ਨਾਲ ਹੋ ਰਿਹਾ। ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਪਾਕਿਸਤਾਨ ਦਾ ਹੱਥ ਹੈ ਜੀ। ਪਾਕਿਸਤਾਨ ਦੀ ਆਈਐਸਆਈ ਜਿਹੜੀ ਹੈ, ਉਹ ਜਿੱਦਾਂ ਸਾਡੇ ਪੰਜਾਬ ਵਿੱਚ ਖਾਲਿਸਤਾਨੀਆਂ ਦਾ ਸਾਥ ਦੇ ਰਹੀ ਹੈ, ਔਰ ਇਦਾਂ ਹੀ ਉੱਥੇ ਬੰਗਲਾਦੇਸ਼ ਦੇ ਵਿੱਚ ਆਈਐਸਆਈ ਜਿਹੜੀ ਹੈ, ਉਹ ਹਿੰਦੂਆਂ ਦਾ ਨਾਲ ਹੋ ਕੇ ਨਰਸੰਹਾਰ ਕਰਾ ਰਹੀ ਹੈ। ਔਰ ਇਹਦੇ ਵਿੱਚ ਸੈਂਟਰ ਸਰਕਾਰ ਨੂੰ ਚਾਹੀਦਾ ਵੀ ਠੋਸ ਤੋਂ ਠੋਸ ਕਦਮ ਜਿਹੜੇ ਹੈ, ਉਹ ਚੁੱਕਣੇ ਚਾਹੀਦੇ ਆ ਔਰ ਹਿੰਦੂਆਂ ਦੀ ਰੱਖਿਆ ਕਰਨੀ ਚਾਹੀਦੀ ਹੈ।